ਸਗੇ ਵੀਰ ਹੋਣ ਵੇ ਰੱਬਾ ਹੁੰਦੇ ਸਾਰੀ ਵੇ ਉਮਰ ਦੇ ਮਾਪੇ। ਸਗੇ ਵੀਰ ਹੋਣ ਵੇ ਰੱਬਾ ਹੁੰਦੇ ਸਾਰੀ ਵੇ ਉਮਰ ਦੇ ਮਾਪੇ। ਭਾਈਆਂ ਬਾਝੋਂ ਰੱਬਾ ਮੇਰਿਆ, ਰੱਬਾ ਮੇਰਿਆ, ਹੋ ਭਾਈਆਂ ਬਾਝੋਂ ਰੱਬਾ ਮੇਰਿਆ, ਘਰ ਪੇਕਿਆਂ ਦਾ ਸੁੰਨਾ ਸੁੰਨਾ ਜਾਪੇ।
ਸੋਹਣੀ ਜਿਹੀ ਰੱਖੜੀ ਲੈ ਕੇ ਜਾਣੀ ਆ ਆਪਣੇ ਵੀਰ ਵਾਸਤੇ। ਕਹਿੰਦਾ ਸੀਗਾ ਵਧੀਆ ਜਿਹੀ ਲੈ ਕੇ ਆਵੀਂ, ਜਿਹੜੀ ਲੰਮਾ ਟਾਈਮ ਮੇਰੇ ਗੁੱਟ ਤੇ ਬੰਨੀ ਰਵੇ।
ਆ ਲੈ।
ਗੁਲਾਬ ਜਾਮੁਨ ਹੀ ਲਿਆਂਦੇ ਆ ਨਾ?
ਆਹੋ, ਉਹ ਲਿਆਂਦੇ ਆ। ਮੈਨੂੰ ਤੇ ਇੰਨੀ ਸ਼ਰਮ ਆਉਣ ਡਈ, ਮੈਂ ਕਿਹਾ ਬਰਫੀ ਲੈਣੀ ਸੀ ਨਾਲ।
ਹਾਏ, ਜਦੋਂ ਉਹਨੂੰ ਪਸੰਦ ਹੀ ਆਹੋ ਆ ਤੇ ਫਿਰ ਇਹੀ ਖਾਣੇ ਆ।
ਤੇ ਲੈ ਲਈ ਰੱਖੜੀ?
ਹਾਂਜੀ, ਰੱਖੜੀ ਲੈ ਲਈ।
ਹੂੰ।
ਉਹ ਵੀ ਕਹਿੰਦਾ ਸੀ ਡੋਰੀ ਵਾਲੀ ਲਿਆਈ, ਮੈਂ ਤੇ ਬੜੀਆਂ ਵੇਖੀਆਂ, ਫਿਰ ਆਹੀ ਚੰਗੀ ਲੱਗੀ।
ਚੱਲ ਠੀਕ ਆ।
ਹੂੰ।
ਇੱਕੋ ਡੱਬਾ ਖੜਦਾ ਵਾਂ।
ਮੈਨੂੰ ਨਾ ਏਦਾਂ ਕਰੋ, ਪੈਸੇ ਦੇ ਦਿਓ ਤੁਸੀਂ ਤੇ ਮੈਂ ਉੱਥੋਂ ਜਾ ਕੇ ਨਾ ਤੇ ਫਿਰ ਉਹਦੇ ਕੋਲ ਮੰਗਾ ਲੂੰਗੀ।
ਮੈਂ ਕਈ ਵਾਰ ਚਾਚੇ ਤਾਏ ਵੀ ਆ ਜਾਂਦੇ, ਮਿਹਣਾ ਮਾਰ ਦਿੰਦੇ ਹੁੰਦੇ ਆ।
ਵੇਖ ਲਾਂਗੇ
ਹੂੰ।
ਜੇ ਤੇ ਹੋਣਗੇ, ਸਾਰੇ ਤੇ ਪਰਦੇਸਾਂ 'ਚ ਬੈਠੇ ਆ ਜਾ ਕੇ ਭਰਾ।
ਬੜੇ
400 ਹੀ, 400 ਦਾ ਤੇ ਇੱਕ ਡੱਬਾ ਵੀ ਨਹੀਂ ਆਉਣਾ।
600। ਉਹ ਤਾਂ ਮੈਂ ਗੂਗਲ ਪੇ ਕਰ ਦੂੰਗਾ। ਆ ਫੜਾ ਵੀ ਫੜਾ, ਟੁੱਟੇ ਪੈ ਜਾਈਦੇ ਮੈਨੂੰ।
ਨਹੀਂ ਨਹੀਂ, ਮੈਨੂੰ ਦੇ ਦਿਓ, ਮੈਂ ਕਿਸੇ ਨਿਆਣੇ ਨੂੰ ਦੇਣੇ ਪੈ ਜਾਂਦੇ ਆ।
ਆ ਗੂਗਲ ਪੇ ਕਰ ਦੂੰਗਾ ਉੱਥੇ ਪੈਸੇ।
ਆਹੋ, ਅਗਲੇ ਕੀ ਕਹਿਣਗੇ, ਭੂਆ ਆਈ ਤਾਂ ਸਾਨੂੰ ਪੈਸੇ ਨੀ ਦੇ ਕੇ ਗਈ।
ਆ ਤੇਰੇ ਕੋਲ ਗੂਗਲ ਪੇ ਹੈ ਹੀ ਆ।
ਗੂਗਲ ਪੇ ਨਿਆਣਿਆਂ ਨੂੰ ਕੀ ਕਹੂੰਗੀ, ਲਿਆਓ।
ਨਹੀਂ, ਦੋ ਡੱਬਾ ਲੈਣਾ ਵਾ।
ਹਾਂ, ਉੱਥੇ ਤੇ ਉਹ ਮੈਂ ਸਾਹਿਬ ਕੋ ਘੱਲ ਕੇ ਮੰਗਾਉਣੇ ਆ। ਕਈ ਵਾਰੀ ਭਾਬੀਆਂ ਵੀ ਅੱਗੇ ਗਈਆਂ ਹੁੰਦੀਆਂ ਨਾ ਬੰਨਣ ਰੱਖੜੀਆਂ, ਤੇ ਜੇ ਘਰ ਹੋਣਗੀਆਂ ਫਿਰ ਠੀਕ ਆ।
ਆਹੋ ਤੇ ਬਾਬਾ ਸਕੈਨਰ ਸੈਂਡ ਕਰ ਦੂ ਆਪੇ ਤੈਨੂੰ।
ਚੰਗਾ, ਠੀਕ ਆ।
ਮੈਂ ਕਢਾਏ ਨਹੀਂ ਪੈਸੇ।
ਬਹਿ ਜਾਓ, ਮੇਰੇ ਕਾਹਲੀ ਬੜੀ ਪੈਣ ਡਈ ਜੇ, ਚਲੋ।
ਚੱਲ।
ਚੜਾਓ ਮੈਨੂੰ ਬੱਸ ਤੇ, ਟਾਈਮ ਨਾ ਲੰਘ ਜੇ ਕਿਤੇ।
ਆਹੇ, ਕਿੱਥੇ ਚਲ ਗਈ ਸੀ ਤੂੰ?
ਕੀ ਹੋ ਗਿਆ ਵਾ?
ਬਾਹਰ ਵੀ ਕਿਤੇ ਖਬਰ ਲੈ ਲਿਆ ਕਰ, ਅੰਦਰ ਹੀ ਵੜ ਕੇ ਬਹਿ ਗਈ ਆ ਤੂੰ।
ਮੈਂ ਤੇ ਲੰਮੀ ਪੈ ਗਈ ਅੰਦਰ ਜਾ ਕੇ ਜਰਾ ਕਿ ਤੁਸੀਂ ਵੀ ਅੰਦਰ ਆ ਜਾਂਦੇ।
ਉਹ ਮੈਂ ਅੰਦਰ ਕੀ ਆਉਣਾ, ਮੇਰਾ ਸਰੀਰ ਹੀ ਟੁੱਟੀ ਭੱਜੀ ਜਾਣ ਡਿਆ ਵਾ।
ਸਰੀਰ ਜੇ ਟੁੱਟਦਾ ਭੱਜਦਾ ਵਾ, ਦਵਾਈ ਲਿਆਓ। ਤੁਸੀਂ ਰਾਤੀ ਵੀ ਆਖਣ ਡਏ ਸੀ, ਤੁਸੀਂ ਦਵਾਈ ਲੈਣ ਨਹੀਂ ਗਏ। ਪੈਸਿਆਂ ਦੇ ਹੀ ਸਰਫਾ ਕਰੀ ਜਾਂਦੇ ਆ। ਪੈਸਿਆਂ ਦੀ ਦਵਾਈ ਆਉਣੀ ਤੇ ਲਿਆ ਕੇ ਹੀ ਸਰਨਾ ਵਾ।
ਓਏ ਉਹ ਤੇ ਮੈਨੂੰ ਵੀ ਪਤਾ ਪੈਸੇ ਦੀ ਹੀ ਦਵਾਈ ਆਉਣੀ, ਉਦਾਂ ਤੇ ਕਿਸੇ ਨੇ ਦੇ ਦੀ ਨੀ ਦੇਣੀ। ਔਲਾਦ ਹੀ ਚੰਗੀ ਹੋਵੇ ਤੇ ਮੈਨੂੰ ਆਖੇ ਵੀ ਲਿਆ, ਮੈਂ ਤੈਨੂੰ ਦਵਾਈ ਲਿਆ ਦਾਂ।
ਰਾਤ ਨੂੰ ਕੀ ਹੋਇਆ ਵਾ? ਕੁੜੀ ਦਾ ਫੋਨ ਵੀ ਆਇਆ ਈ ਓ ਵੀ ਮੈਂ ਆਉਣ ਲੱਗੀ ਆ ਤੇ ਮੈਨੂੰ ਅੱਡੇ ਤੋਂ ਆਣ ਕੇ ਲੈ ਜਾਓ।
ਕੀ ਆਂਦੀ ਆ? ਫਿਰ ਲਿਆਉਣਾ ਪਊਗਾ ਮੈਨੂੰ ਜਾ ਕੇ।
ਕੀ ਗੱਲਾਂ ਕਰਨ ਡੇ ਜੇ? ਕੀ ਔਲਾਦ ਨੂੰ ਕੀ ਹੋਇਆ?
ਕੁਛ ਨਹੀਂ ਹੋਇਆ ਰਾਤ ਨੂੰ।
ਔਲਾਦ ਨੂੰ ਕੀ ਹੋਣਾ ਵਾ? ਆਹ।
ਜਿਹੜਾ ਬੰਦਾ ਬਿਮਾਰ ਹੁੰਦਾ ਨਾ, ਉਹਨੂੰ ਕਈਆਂ ਗੱਲਾਂ ਦੀਆਂ ਖਿਜਾਂ ਚੜਦੀਆਂ ਵਾ। ਭੈਣ ਤੇਰੀ ਆਉਣ ਡਈ ਆ, ਉਹਨੂੰ ਅੱਡੇ ਤੋਂ ਲਿਆਉਣਾ ਵਾ ਜਾ ਕੇ।
ਕੋਈ ਨਹੀਂ, ਲੈ ਆਉਣਾ ਮੈਂ। ਕਦੋਂ ਕੋਣ ਆਇਆ?
ਆਖਣ ਡਈ ਮੈਂ ਫੋਨ ਕਰ ਦੂੰਗੀ ਆਣ ਕੇ। ਇਹ ਤੇਰਾ ਡੈਡੀ ਆਖਣ ਡਿਆ ਮੈਂ ਠੀਕ ਨਹੀਂ ਗਾ, ਤੇ ਮੈਂ ਆਖਣ ਡਈ ਆ ਵੀ ਦਵਾਈ ਲੈ ਆ।
ਚਲੋ ਡੈਡੀ ਨਾਲ ਚਲੋ, ਦਵਾਈ ਲੈ ਆਇਓ ਨਾਲੇ।
ਉਹ ਮੇਰੇ ਕੋ ਉੱਠਿਆ ਜਾਂਦਾ ਹੋਵੇ ਤੇ ਮੈਂ ਇਕੱਲਾ ਨਾ ਚੱਲ ਜਾ, ਮੇਰੇ ਕੋ ਨਹੀਂ ਜਾਇਆ ਜਾਣਾ ਮੋਟਰਸਾਈਕਲ ਤੇ ਬਹਿ ਕੇ। ਮੇਰੇ ਤੇ ਮੋਰ ਹੀ ਦੁਖੀ ਜਾਂਦੇ ਆ ਤੇ ਲੱਤਾਂ ਦੁਖੀ ਜਾਂਦੀਆਂ।
ਚੱਲ ਕੋਈ ਨਹੀਂ ਮੰਮੀ, ਮੈਂ ਦਵਾਈ ਵੀ ਲੈ ਆਊਂ ਤੇ ਭੈਣ ਨੂੰ ਵੀ ਲੈ ਆਉਂਗਾ।
ਤਾਂ ਬੁਖਾਰ। ਲਿਆਓ ਤੁਹਾਡੇ ਮੋਰ ਘੁੱਟਦਾ, ਇੱਧਰ ਨੂੰ ਕਰੋ।
ਮੈਂ ਖਲੋਤਾ, ਮੇਰੇ ਵੱਲ ਵੀ ਵੇਖ ਲਓ। ਫਿਰ ਕਹਿੰਦੇ ਔਲਾਦ ਨਹੀਂ ਚੰਗੀ।
ਤੇ ਕੀ ਕਰੀਏ ਹੁਣ ਮੈਂ?
ਦੋ ਪੈਸੇ ਮੈਂ ਦਵਾਈ ਲੈ ਆਉਂਗਾ।
ਹਾਏ ਹਾਏ, ਪੈਸਿਆਂ ਨੂੰ ਖਲੋਤਾ ਈ ਓ।
ਫਿਰ ਕਹਿੰਦੇ ਜ਼ਿੰਮੇਵਾਰੀਆਂ ਨਹੀਂ ਚੁੱਕਦੇ। ਕੋਈ ਚੀਜ਼ ਹੋਣੀ ਹੋਣੀ ਤੇ ਪੈਸੇ ਦੀ ਹੈ।
ਹੁਣ 500 ਦਾ ਹੀ ਓ, ਦਵਾਈ ਨਹੀਂ ਉਹ ਸਾਰਿਆਂ ਦੀ ਆਉਣੀ, ਤੇ ਉਹ ਭੈਣ ਨੂੰ ਲਿਆਉਣਾ ਜਰਾ, ਤੇ ਉਹਦੇ ਲਈ ਕੋਈ ਖਾਣ ਨੂੰ ਲਿਆਉਣਾ ਈ ਓ ਚਾਹ ਨਾਲ।
ਠੀਕ ਹੈ, ਕੀ ਲਿਆਉਣਾ ਦੱਸ ਦੋ, ਵੀ ਲੈ ਆਉਂਗਾ।
ਆਹੋ, ਉਹ ਭੈਣ ਨੂੰ ਹੀ ਪੁੱਛ ਲਈ, ਨਾਲ ਹੀ ਹੋਣਾ, ਜੋ ਆਖੂਗੀ ਲੱਲੀ।
ਠੀਕ ਆ।
ਆਹੋ, ਤੇ ਮੈਂ ਤੈਨੂੰ ਉਸੇ ਵੇਲੇ ਫੋਨ ਕਰ।
ਜੋ ਉਹਨੇ ਖਾਣਾ ਹੋਊਗਾ ਉਹਨੂੰ ਆ ਦੱਸ ਦੇ ਵੀ ਕੀ ਪੁੱਛ ਲਈ ਵੀ ਕੀ ਖਾਣਾ ਉਹ ਲੈ ਆਵੀਂ।
ਇਹਦੇ ਚ ਦੁਕਾਨ ਤੇ ਆ ਨਹੀਂ ਜਾਣੀ। ਦੇਖੋ ਵੀ, ਜਿੰਨਾ ਦੇਸ਼ ਆਜ਼ਾਦ ਕਰਾਇਆ ਉਹਨੂੰ ਸਾਡੇ ਬੁੱਢੇ ਨੇ ਬਟੂਏ 'ਚ ਪਾਇਆ। ਕਰਦਾ ਤੈਨੂੰ ਅੱਜ ਯਾਦ ਫਿਰ ਮੈਂ। ਤੇਲ ਹੈਗਾ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਉਹਨੂੰ 500 ਦਾ ਨੋਟ ਫੜਾਤਾ ਕੱਢ ਕੇ, ਹੁਣ ਮੈਂ ਉਹਦੇ ਕੋਲ ਖੋਹੰਦੀ ਚੰਗੀ ਲੱਗਦੀ ਆ? ਖੁਰਾਕਾਂ ਤੇ ਦੋ ਤੇ ਹੋਣੀਆਂ ਜਾਂ ਤਿੰਨ, 50 ਰੁਪਈਆਂ ਦੀਆਂ ਆ ਜਾਂਦੀਆਂ।
ਤੂੰ ਹੁਣ ਖਾਣ ਨੂੰ ਵੀ ਆਖੀ ਜਾਨੀ ਆ, ਜੇ ਮੈਂ 100 ਰੁਪਈਆ ਫੜਾਉਂਦਾ ਤੇ 100 ਨਾਲ ਕੋਈ ਦਵਾਈ ਆਉਣੀ ਸੀ ਕਿ ਜਾਂ ਖਾਣ ਨੂੰ ਆਉਣਾ ਸੀ?
200 ਦੇ ਦਿੰਦੇ।
ਮੇਰੇ ਕੋਲ ਹੈ ਨਹੀਂ ਸੀ 200 ਦਾ। ਹੁਣ ਜਿਉਂ ਡਈ ਆ ਰੌਲਾ ਪਾਉਣ, ਮੈਨੂੰ ਉਦੋਂ ਕਹਿ ਦਿੰਦੀ ਵੀ ਮੈਂ ਦੇ ਦਿੰਦੀ 200 ਦਾ।
ਅੱਜ ਤੋਂ ਗਾਂਹ ਸਾਰੇ ਰੰਗਾਂ ਦੇ ਟੁੱਟੇ ਰੱਖਿਆ ਕਰੋ ਕਰਕੇ, 100 ਦੇ, 200 ਦੇ, 50 ਦੇ ਤੇ 500 ਦੇ।
ਚੰਗਾ, ਰੱਖ ਲਾਂਗੇ। ਜਦੋਂ ਬੰਦਾ ਬਿਮਾਰ ਹੁੰਦਾ ਨਾ, ਇੰਨਾ ਤਾਇਆ ਨਾ ਕਰ।
ਚਲੋ ਅੰਦਰ ਉੱਥੇ ਲੰਮੇ ਪਾਓ ਫਿਰ ਏਸੀ ਥੱਲੇ।
ਮੈਂ ਇੱਥੇ ਉੱਥੇ ਨਹੀਂ, ਉੱਥੇ ਮੈਨੂੰ ਠੰਡ ਲੱਗਦੀ ਆ।
ਏਸੀ ਬੰਦ ਕਰ ਦਿੰਨੀ ਆ, ਅੰਦਰ ਪੈ ਜਾਓ ਲੰਮੇ, ਉੱਥੇ ਮੈਂ ਵੀ ਪੈ ਜਾਊਂ ਘੜੀ।
ਉਹ ਚੱਲਦਾ ਰਹਿਣ ਦੇ, ਹੁਣ ਕੁੜੀ ਨੇ ਆਉਣਾ ਤੇ ਹੁਣ ਤੂੰ ਏਸੀ ਬੰਦ ਕਰ ਦੇਣਾ ਵਾ। ਹੁਣ ਚੱਲਦਾ ਰਹਿਣ ਦੇ। ਮੁੰਡਾ ਹੁਣ ਪਹੁੰਚ ਜਾਵੇ ਸਹੀ ਟਾਈਮ ਨਾਲ, ਕਿਤੇ ਪੁੱਠੇ ਬੰਨੇ ਨਾ ਮੂੰਹ ਚੁੱਕ ਲੇ। ਵਾਕਿਆ ਦਵਿੰਦਰ ਦੀ ਗੱਲ ਕਰੋ, ਰੁਪਈਆ ਵੀ 500 ਫੜਾਤਾ ਇਹਨੂੰ।
ਹਾਏ ਹਾਏ, ਮੈਨੂੰ ਕੋਈ ਲੈਣ ਹੀ ਨਹੀਂ ਆਇਆ ਅਜੇ ਤੱਕ। ਡੱਬੇ ਨੂੰ ਭਾਵੇਂ ਕੀੜੀਆਂ ਚੜ੍ਹ ਜਾਣ, ਫੇਰ ਸਾਹਿਬ ਨੇ ਕਹਿਣਾ ਕੀੜੀਆਂ ਵਾਲੀ ਮਠਿਆਈ ਲੈ ਕੇ ਆ ਗਈ ਆ। ਕੋਈ ਦਿਖਦਾ ਨਹੀਂ ਆਉਣ ਡਿਆ। ਏਦਾਂ ਕਰਾਂ, ਚੱਲ ਹੀ ਪੈਂਦੀ ਆ। ਹਾਏ ਹਾਏ, ਅੱਜ ਤੇ ਹੱਦ ਹੀ ਕਰਦੀ, ਚੰਗੀ ਮੈਂ ਆਈ ਆ। ਕੋਈ ਲੈਣ ਹੀ ਨਹੀਂ ਆਉਣ ਡਿਆ। ਸਾਹਿਬ ਨੂੰ ਫੋਨ ਲਾ ਕੇ ਪੁੱਛਦੀ ਆ ਵੀ ਭਰਾਵਾ ਤੂੰ ਆ ਜਾ ਕਿਤੇ।
आप जिस व्यक्ति को कॉल कर रहे हैं वह उत्तर नहीं दे रहा है।
ਆਏ ਹਾਏ, ਸਾਹਿਬ ਕਿੱਥੇ ਰਹਿ ਗਿਆ ਵਾ? ਲੈਣ ਹੀ ਨਹੀਂ ਆਉਣ ਡਿਆ ਮੈਨੂੰ। ਮੈਨੂੰ ਤੇ ਉਦਾਂ ਡਰ ਲੱਗੀ ਜਾਣ ਡਿਆ ਵਾ। ਸੁੰਨਸਾਨ ਜਿਹਾ ਰਾਹ ਪਿਆ ਵਾ, ਉੱਤੋਂ ਅੱਜ ਕੱਲ੍ਹ ਮਾਹੌਲ ਨਹੀਂ ਠੀਕ ਹੈਗਾ, ਨਸ਼ੇ ਪੱਤੇ ਵਾਲੇ ਇੰਨੇ ਆ ਕਿ ਕੋਈ ਹਿਸਾਬ ਹੀ ਨਹੀਂ। ਆਹ ਵੇਖ ਲਓ, ਪਿੱਛੇ ਪਹਿਲਾਂ ਭੰਗ ਮਲਦੇ ਫਿਰਦੇ ਸੀਗੇ, ਹੁਣ ਇੱਥੇ ਆ ਗਏ ਆ। ਜੇ ਮੇਰੇ ਵਰਗੀ ਤੇ ਚਪੇੜਾਂ ਮਾਰਨ ਦੋ ਤੇ ਮੈਂ ਤੇ ਆਪੇ ਸਮਾਨ ਫੜਾ ਦੇਣਾ ਸਾਰਾ ਇਹਨਾਂ ਨੂੰ।
ਆਏ ਹਾਂ।
ਹੁਣ ਜ਼ਿਆਦਾ ਹੀ ਹੋਣ ਡਈ ਸਿਰ ਪੀੜ?
ਓਏ ਆਹੋ।
ਲੈ ਮੈਂ ਘੁੱਟਾਂ, ਪਰਾਂ ਕਰੋ ਹੱਥ। ਹੁਣ ਕਦੋਂ ਦਾ ਗਿਆ ਵਾ ਮੁੰਡਾ, ਹਜੇ ਤੱਕ ਨਹੀਂ ਮੁੜਿਆ। ਤੇ ਜੇ ਮੈਂ ਤੁਹਾਨੂੰ ਕਿਹਾ ਸੀ ਵੀ ਨਾਲ ਬਹਿ ਕੇ ਚੱਲ ਜਿਓ, ਉਦੋਂ ਤੁਸੀਂ ਕਿਤੇ ਆਂਦੇ ਵੀ ਨਹੀਂ, ਮੇਰੇ ਕੋਲ ਬਹਿ ਹੀ ਨਹੀਂ ਹੁੰਦਾ, ਇੰਨੇ ਵੀ ਸੀਰੀਅਸ ਨਹੀਂ ਹੈਗੇ।
ਉਹ ਵੱਡੀਏ ਸਿਆਣੀਏ, ਤੂੰ ਸਾਰੀਆਂ ਗੱਲਾਂ 'ਚ ਸੱਚੀ ਬਣ ਜਾਂਦੀ ਆ। ਮੈਂ ਚੱਲ ਜਾਂਦਾ ਨਾਲ ਤੇ ਕੁੜੀ ਨੇ ਕਾਹਤੇ ਬਹਿ ਕੇ ਆਉਣਾ ਸੀ? ਆ ਲੈ ਮੁੰਡੇ ਨੂੰ ਫੋਨ ਕਰ ਉਹਨੂੰ, ਉਹਨੂੰ ਆਖੀ ਵੀ ਜਾਂ ਤੂੰ ਗੱਲ ਕਰ ਲੈ ਜਾਂ ਮੇਰੇ ਨਾਲ ਗੱਲ ਕਰਾ ਦੀ ਉਹਦੀ, ਫੋਨ ਚੁੱਕਦਾ ਤੇ। ਡਾਕਟਰ ਨੂੰ ਕਹਿਣਾ ਵਾ ਵੀ ਵਧੀਆ ਗੋਲੀ ਸਿਰ ਪੀੜ ਦੀ ਪਾ ਦੇ ਵਿੱਚ ਕੋਈ, ਸਿਰ ਬਹੁਤ ਪਾਟਣ ਡਿਆ ਈ ਉਹ। ਹਾਏ।
ਉਹ ਫੋਨ ਨਹੀਂ ਚੁੱਕਣ ਡਿਆ। ਪੈਸੇ ਤੇ ਫੜਾਤੇ ਉਹਨੂੰ ਫਟਾਫਟ।
ਆਉਣ ਡੇ ਹੋਣੇ ਆ ਫਿਰ, ਜਾਂ ਮਨਪ੍ਰੀਤ ਨੂੰ ਲਾ ਲਾ, ਉਹ ਮੋਟਰਸਾਈਕਲ ਚਲਾਉਣ ਡਿਆ ਹੋਣਾ ਵਾ। ਉਹਨੇ ਫੋਨ ਉਹ ਇੱਥੇ ਜੇਬ ਜੀ ਚ ਪਾ ਲੈਂਦੇ ਆ ਨਾ, ਇੱਥੇ ਪਤਾ ਲੱਗਦਾ ਬੈਲ ਦਾ ਵੱਜਦੀ ਆ ਕਿ ਨਹੀਂ।
आप जिस व्यक्ति को कॉल कर रहे हैं वह उत्तर नहीं दे रहा है।
ਮੈਂ ਨਹੀਂ ਚੁੱਕਿਆ।
ਉਹਨੂੰ ਲਾ, ਕੁੜੀ ਨੂੰ ਲਾ, ਮਨਪ੍ਰੀਤ ਨੂੰ, ਆਉਂਦੇ ਹੋਣੇ ਆ।
ਮੈਂ ਨਹੀਂ ਹੁਣ ਕਿਸੇ ਨੂੰ ਲਾਉਣਾ, ਮੈਨੂੰ ਪਰੇਸ਼ਾਨੀ ਬੜੀ ਹੋਣ ਡਈ ਆ। ਤੁਸੀਂ ਚੁੱਪ ਕਰ ਜਾਓ, ਮੈਂ ਤੁਹਾਡਾ ਸਿਰ ਘੁੱਟਦਾ। ਲਿਆਉਂਦਾ ਵਾ ਨਾ ਦਵਾਈ ਤੇ ਖਾ ਲਿਓ, ਨਾਲੇ ਧੀ ਨੇ ਸਾਡੀ ਨੇ ਆ ਜਾਣਾ ਵਾ, ਗੱਲਾਂ ਬਾਤਾਂ ਕਰਦੇ ਬਹਿ ਕੇ ਸਾਡਾ ਮਨ ਹੀ ਚੰਗਾ ਹੋਊਗਾ, ਨਾਲੇ ਤੁਸੀਂ ਵੀ ਠੀਕ ਹੋ ਜਾਣਾ ਆਪੇ।
ਆਹ ਤਾਂ ਦਵਾਈ ਦੂਈ ਖਾਊਂਗਾ ਤੇ ਹੋ ਜਾਣਾ ਠੀਕ ਹੈ। ਨਾਲੇ ਮੇਰੀ ਧੀ ਆਉਣ ਡਈ ਆ। ਇਹ ਆ ਵੀ ਮਾਪਿਆਂ ਦੀ ਤੇ ਧੀਆਂ ਨਾਲ ਗੱਲਾਂ ਸਾਰੀ ਰਾਤ ਕਰਦੇ ਰਹੀ ਤਾਂ ਵੀ ਨਹੀਂ ਮੁੱਕਦੀਆਂ।
ਧੀਆਂ ਹੀ ਸੁੱਖ ਮੰਗਦੀਆਂ ਮਾਪਿਆਂ ਦੀ।
ਏਦਾਂ ਏਦਾਂ ਹੀ ਆ, ਧੀਆਂ ਪੁੱਤਾਂ ਵੱਲ ਹੀ ਵੇਖ ਕੇ ਦਵਿੰਦਰ ਮਾਪੇ ਜਿਹੜੇ ਆ ਨਾ ਚਾਈ ਚਾਈ ਭੱਜੇ ਫਿਰਦੇ ਆ।
ਧੀ ਭੱਜੀ ਆਈ ਹੋਣੀ, ਸਾਰਾ ਕੰਮ ਕਰਦੀ ਪਹਿਲੋਂ ਘਰੋਂ, ਤੇ ਪਤਾ ਨਹੀਂ ਹੁਣ ਰਾਤ ਰਹਿਣ ਦੀ ਵੀ ਆਗਿਆ ਗਾੜੀ ਮਿਲਣੀ ਆ ਕਿ ਨਹੀਂ ਮਿਲਣੀ।
ਹਾਂ।
ਆ ਮੰਮੀ ਹੁਣੀ ਵੀ ਲੈਣ ਹੀ ਨਹੀਂ ਆਏ ਮੈਨੂੰ। ਅੱਜ ਕੱਲ ਤੇ ਸੇਫ ਹੀ ਨਹੀਂ ਹੈਗਾ ਤੁਰ ਕੇ ਆਉਣਾ। ਉੱਤੋਂ ਮੇਰੇ ਕੋਲ ਇੰਨਾ ਕੁਛ, ਵੀਰ ਦੀ ਰੱਖੜੀ ਡੱਬਾ। ਹਾਏ ਰੱਬਾ, ਇੰਨੇ ਅਮਲੀ ਹੋ ਗਏ। ਇਹ ਅਮਲੀ ਆ ਕਿ ਕੀ ਗੱਲ ਵਾ? ਇੱਕ ਤੇ ਸਮਝ ਨਹੀਂ ਲੱਗਦੀ, ਲੁੱਟਣ ਨੂੰ ਬੜੇ ਹੁੰਦੇ ਆ। ਮੰਮੀ ਨੂੰ ਫੋਨ ਕਰਾਂ, ਪਤਾ ਨੀ ਜਾਣਿਆ ਪਛਾਣਿਆ ਜਿਹਾ ਲੱਗੀ ਜਾਣ ਡਿਆ ਵਾ। ਹਿੰਮਤ ਹੈ ਨੀ, ਅੱਜ ਕੱਲ ਸਮਾਂ ਹੈ ਨੀ ਆ। ਹਾਏ ਹਾਏ, ਇਹਨਾਂ ਨੂੰ ਲੋੜਾ ਪੈ ਗਿਆ ਨੀ ਕਿਤੇ।
ਲੈ ਹੁਣ ਫੋਨ ਹੀ ਲਾਈ ਜਾਣਾ, ਸਾਹ ਹੀ ਨਹੀਂ ਲੈਣਾ। ਜਦੋਂ ਮੈਂ ਲਾਉਣੀ ਉਦੋਂ ਕੰਜਰ ਚੁੱਕਦਾ ਨਹੀਂਗਾ। ਹੈਂ, ਮਨਪ੍ਰੀਤ ਦਾ ਫੋਨ ਇਹ ਵੇਲਾ ਲੈਣ ਨਹੀਂ ਗਿਆ ਹੋਣਾ, ਜਾਂ ਉਹ ਕੋ ਖਾਣ ਨੂੰ ਲੈਣਾ ਹੋਣਾ ਤੇ ਆਂਦੀ ਹੋਣੀ ਮੰਮੀ ਨੂੰ ਪੁੱਛਦੀ ਆ ਵੀ ਕੀ ਖਾਣਾ ਵਾ ਤੇ ਤੁਸੀਂ ਕੀ ਖਾਣਾ ਤੇ ਮੈਂ ਕੀ ਖਾਣਾ, ਤੇ ਤੂੰ ਜੋ ਖਾਣਾ ਪੁੱਤ ਲੈ ਆ। ਆ ਵੀ ਕੁੜੀ ਸਾਡੀ ਭੋਲੀ ਆ। ਹੈਲੋ, ਹੈਲੋ।
ਮੰਮੀ, ਫੋਨ ਨਹੀਂ ਚੁੱਕਣ ਡੇ?
ਫੋਨ ਤੇ ਪੁੱਤ ਚੁੱਕਣ ਡਈ ਤੇ ਬਾਥਰੂਮ 'ਚ ਚਲ ਗਈ ਤੇ ਮੈਂ ਤਾਂ ਆਖਾਂ ਮੈਂ ਤਾਂ ਫੋਨ ਸਾਹਬ ਦਾ ਵਾ, ਆਇਆ ਨਹੀਂ ਤੇਰੇ ਲਾਗੇ? ਕਿੱਥੇ ਕੰਜਰ ਚਲ ਗਿਆ? ਮੈਂ ਕਦੋਂ ਦੀ ਆ ਫੋਨ ਕਰਨ ਡਈ, ਚੁੱਕਣ ਨਹੀਂ ਡਿਆ।
ਮੰਮੀ, ਹਾਏ, ਮੇਰੀ ਗੱਲ ਸੁਣ ਲੈ ਮੰਮੀ, ਕਿੱਥੋਂ ਆਇਆ ਵਾ? ਤੇ ਆਹ ਵੇਖ ਲੈ, ਥਾਂ ਥਾਂ ਤੇ ਅਮਲੀ, ਕੋਈ ਅਮਲੀ ਭੰਗ ਮਲੀ ਜਾਂਦਾ, ਕੋਈ ਕੋਹ, ਤੇ ਮੈਂ ਸੁੰਨ ਸਾਂ ਰਾਹ ਦੇ ਉੱਤੇ ਕੱਲੀ ਤੁਰੀ ਆਉਣ ਡਈ ਆ। ਤੇ ਇੱਥੇ ਨਾ ਹੁਣ ਠੋਕਰ ਤੇ ਇੱਕ ਮੁੰਡਾ ਪਿਆ ਈ ਓ, ਤੇ ਤੂੰ ਹੁਣ ਡੈਡੀ ਨੂੰ ਲੈ ਕੇ ਤੇ ਇੱਥੇ ਆ ਛੇਤੀ।
ਪੁੱਤ ਏਦਾਂ ਹੀ ਕਈ ਤੁਰੇ ਫਿਰਦੇ ਪਏ ਆ, ਤੇ ਤੂੰ ਮੇਰੀ ਗੱਲ ਸੁਣ, ਸਾਹਿਬ ਨੂੰ ਫੋਨ ਕਰ ਲਾ।
ਉਹ ਮੰਮੀ, ਤੂੰ ਡੈਡੀ ਨੂੰ ਲੈ ਕੇ ਤੇ ਆ ਛੇਤੀ।
ਚੱਲ ਠੀਕ ਆ। ਆਇਆ ਏਡੀ ਛੇਤੀ ਕਾਹਦੀ, ਤੂੰ ਆ ਹੀ ਜਾਣਾ ਵਾ।
ਆਹ ਠੋਕਰ ਤੇ ਆ ਜਾ, ਮੈਨੂੰ ਕਿਹੜਾ ਕੋਈ ਲੈਣ ਆਇਆ ਵਾ, ਤੇ ਪਹੁੰਚ ਇੱਥੇ ਛੇਤੀ।
ਆਇਆ ਇਹ ਤੇ ਘਬਰਾਈ ਬੜੀ ਆ।
ਹਾਏ, ਮੈਂ ਹੁਣ ਇਹਦੇ ਲਾਗੇ ਜਾਵਾਂ ਮੁੰਡੇ ਦੇ, ਪਰ ਨਹੀਂ, ਕਈ ਵਾਰੀ ਨਾਟਕ ਵੀ ਕਰਨ ਡੇ ਹੁੰਦੇ ਆ। ਇੱਕ ਤੇ ਮੂੰਹ ਵੀ ਨਹੀਂ ਨਾ ਦਿਖਦਾ ਝਾੜੀਆਂ ਦੇ ਵਿੱਚੋਂ। ਹੋਰ ਮੈਂ ਲਾਗੇ ਗਈ, ਆਈਫੋਨ ਹੱਥ ਵਿੱਚ ਵਾ, ਸੋਨਾ ਮੈਂ ਪਾਇਆ ਵਾ, ਐਡੀ ਮਹਿੰਗੀ ਰੱਖੜੀ ਮੇਰੇ ਵੀਰ ਦੀ।
ਐਡੀ ਮਹਿੰਗੀ ਰੱਖੜੀ।
ਤੇ ਹੋਰ ਦੋ ਮਾਰੇ ਮੇਰੇ ਚਪੇੜਾਂ ਤੇ ਮੇਰੇ ਕੋ ਖੋਲੇ। ਹੁਣ ਮੰਮੀ ਹੋਣੀ ਆ ਜਾਣ ਨਾ ਛੇਤੀ ਛੇਤੀ, ਫੇਰ ਹੀ ਵੇਖਾਂ ਕੀ ਕਰਾਂ ਹੁਣ ਮੈਂ ਦੱਸ।
ਸੌਂ ਗਏ ਆ?
ਹਾਂ।
ਕੁੜੀ ਦਾ ਫੋਨ ਆਉਣ ਡਿਆ ਈ ਓ।
ਕੀ ਆਂਦੀ?
ਆਂਦੀ ਛੇਤੀ ਆਓ ਇੱਥੇ, ਮੈਂ ਕੱਲੀ ਆ।
ਤੇ ਜਿਹਨੂੰ ਲੈਣ ਘਲਾਇਆ ਵਾ?
ਮੈਨੂੰ ਹੁਣ ਕੀ ਪਤਾ ਵਾ, ਨੋ ਤਾਂ ਨਸ਼ੇੜੇ ਆਂਦੀ ਕਈ ਤੁਰੇ ਫਿਰਦੇ, ਬੰਦੇ ਤੁਰੇ ਫਿਰਦੇ, ਤੇ ਭਾਵੇਂ ਕੁੜੀ ਦਾ ਪਰਸ ਖੋਹ ਲਿਆ ਹੋਵੇ।
ਹਾਂ ਹੈ, ਤੇ ਮੁੰਡਾ ਵੀ ਚਲ ਗਿਆ ਜਿਹੜਾ ਲੈਣ ਘਲਾਇਆ ਜਿਹਨੂੰ?
ਮੈਨੂੰ ਕੀ ਪਤਾ ਵਾ, ਤੁਸੀਂ ਪੈਸੇ ਫੜਾ ਫੜਾ ਕੇ ਘਲਾਉਂਦੇ ਆ।
ਇਹ ਤਾਂ ਨਾ ਹੀ ਜੰਮਦਾ ਤੇ ਸਭ ਚੰਗਾ ਸੀ, ਇਹਦੇ ਨਾਲ ਤਾਂ ਧੀ ਜੰਮ ਪੈਂਦੀ ਤੇ ਉਹ ਚੰਗਾ ਸਾਨੂੰ। ਐਡੀ ਭੈੜੀ ਔਲਾਦ ਕਿਤੇ ਮੈਂ ਨਾ, ਕਿੱਥੇ ਮੁੰਡਾ ਮੂੰਹ ਚੁੱਕੀ ਫਿਰਦਾ ਹੋਊਗਾ, ਕੁੜੀ ਡੀਕਣ ਡਈ ਹੋਣੀ ਉਹਨੂੰ।
ਤੇ ਮੇਰਾ ਕੀ ਕਸੂਰ ਆ? ਭੈੜੀ ਔਲਾਦ ਭੈੜੀ ਔਲਾਦ ਕਰੀ ਜਾਂਦੇ ਆ, ਮੈਂ ਕੀ ਆਨੀ ਆ ਵੀ ਭੈੜਾ ਨਿਕਲ।
ਤੇ ਜੰਮਿਆ ਤਾਂ ਤੂੰ ਹੀ ਆ ਨਾ।
ਅੱਛਾ, ਇਹ ਵੀ ਹਾਏ ਰੱਬਾ, ਲੈ ਵੀ ਜਦੋਂ ਦੀਆਂ ਗੱਲਾਂ ਚੱਲੀਆਂ ਨਾ ਇਹੋ ਹੀ ਗੱਲ, ਤੇਰਾ ਦੁੱਧ ਤੇਰਾ ਦੁੱਧ।
ਦੁੱਧ ਤੇ ਤੇਰਾ ਹੀ ਪੀਤਾ ਨਾ ਉਹਨੇ।
ਕੀ ਗੱਲ, ਜੰਮਿਆ ਮੈਂ ਤੇ ਮੈਂ ਕੀ ਆਖ ਦਿੱਤਾ ਸੀ ਮਾੜਾ ਨਿਕਲੂਗਾ? ਫੋਨ ਕੁੜੀ ਦਾ ਫੇਰ ਆ ਗਿਆ ਈ ਓ। ਤੇ ਮੇਰੀ ਗੱਲ ਸੁਣ ਲਓ, ਜੰਮਿਆ ਮੈਂ ਵਾਂ ਨਾ ਤੇ ਮੈਂ ਵੀ ਤੇ ਫਿਰ ਕਿਸੇ ਦੀ ਕੁੜੀ ਆ, ਮੈਨੂੰ ਵੀ ਮਾਰ ਦੋ, ਸੁੱਟ ਦੋ ਕਿਸੇ ਪਾਸੇ, ਸਾਡਾ ਤੇ ਸਿਆਪਾ ਕਿਤੇ ਮੜੀਆਂ ਤੱਕ ਨਹੀਂ ਮੁੱਕਣਾ।
ਹੁਣ ਗੱਲਾਂ ਮਾਰੀ ਜਾਵੀਂ, ਚੱਲ ਫਿਰ ਤੁਰ ਗਾ।
ਆਹੋ, ਇੱਕ ਦੂਜੀ ਗੱਲ ਹੋਰ ਸੁਣ ਲਓ, ਜੰਮਿਆ ਮੈਂ ਵਾਂ ਤੇ ਬੁੜੀਆਂ ਦੇ ਭਾ ਦੇ ਸਿਆਪੇ ਸਾਰੇ, ਮੈਂ ਤਾਂ ਨਹੀਂ, ਬੰਦਿਆਂ ਨੂੰ ਜੰਮਣੇ ਚਾਹੀਦੇ ਆ, ਨਾਲੇ ਪਤਾ ਲੱਗ ਜੇ।
ਚੰਗਾ, ਬਹੁਤੀਆਂ ਗੱਲਾਂ ਨਾ ਬਣੂਨੀ ਤੂੰ।
ਆਹੋ, ਬੰਦੇ ਜੰਮਣ।
ਆ
ਆ ਜਾਓ ਗਾਂਹ ਹੁਣ।
ਉਹਦਾ ਕੁੜੀ ਦਾ ਭਾਵੇਂ ਕਿਸੇ ਨੇ ਪਰਸ ਖੋਹ ਲਿਆ ਹੋਵੇ ਉੱਥੇ।
ਆਵੇ ਫੋਨ ਦੋਹਰੇ ਆ ਗਿਆ, ਮੈਂ ਚੁੱਕਿਆ ਨਹੀਂ।
ਚੱਲ ਭੱਜ ਗਾ।
ਇਹ ਤੇ ਸਾਹ ਵਰਗਾ ਲੱਗਣ ਡਿਆ ਵਾ। ਸਾਹਿਬ, ਸਾਹਿਬ, ਸਾਹਿਬ।
ਸਾਹਿਬ, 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 ਸਾਹਿਬ। ਹਾਏ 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 ਹਾਏ। ਮੰਮੀ ਸਾਹਿਬ, ਮੰਮੀ ਸਾਹਿਬ, ਇੱਥੇ ਆ, ਇੱਥੇ ਆ।
ਇਹਦੇ ਕੀ ਹੋਇਆ? ਇਹਦੇ ਕੀ ਹੋਇਆ? ਇਹਦੇ ਕੀ ਹੋਇਆ?
ਸਾਹਿਬ, ਉੱਠ ਮੇਰਾ ਵੀਰ, ਉੱਠ ਵੇ, ਤੇਰੀ ਭੈਣ ਰੱਖੜੀ ਲੈ ਕੇ ਆਈ ਆ। ਬੰਨ ਰੱਖੜੀ ਆਪਣੇ ਗੁੱਟ ਤੇ, ਧਾਗਿਆਂ ਵਾਲੀ ਰੱਖੜੀ ਲੈ ਕੇ ਆਈ ਹਾਂ ਮੈਂ, ਜਿਹੜੀ ਲੰਮਾ ਟਾਈਮ ਤੇਰੇ ਗੁੱਟ ਤੇ ਰਹੂਗੀ। ਵੀਰ, ਵੀਰ, ਤੂੰ ਉੱਠਦਾ ਕਿਉਂ ਨਹੀਂ?